ਅ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ REDBOX NEWS ਵਾਲਿਆਂ ਦਾ ਤੇ ਸਾਰੇ ਦੇਖਣ ਵਾਲੇ ਸਰੋਤਿਆਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤੇ ਮੈਂ ਤੁਹਾਡਾ ਆਪਣਾ ਮੰਗੀ ਸਹੋਤਾ, ਤੇ ਅੱਜ ਮੈਂ ਕੁਝ ਆਪਣੇ ਦਿਲ ਦੀਆਂ ਗੱਲਾਂ ਔਰ ਆਪਣੀ ਜੀਵਨੀ ਬਾਰੇ ਗੱਲਾਂ ਕਰਾਂਗਾ। ਤੇ ਪਲੀਜ਼ ਸਾਰੇ ਸਰੋਤਿਆਂ ਨੇ REDBOX NEWS ਨੂੰ ਤੇ ਮੈਨੂੰ ਐਪਰੀਸ਼ੀਏਟ ਜਾਂ ਜੋ ਵੀ ਤੁਹਾਡੇ comments ਹੋਣਗੇ ਜ਼ਰੂਰ ਦੱਸਣਾ। ਕੁਝ ਗੱਲਾਂ ਮੈਂ ਸਟਾਰਟ ਕਰ ਰਿਹਾ ਆਪਣੀ ਲਾਈਫ ਬਾਰੇ। ਤੇ ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਜੀ, ਮੈਂ ਮਿਊਜ਼ਿਕ ਲਾਈਨ 'ਚ ਆਇਆ, ਮੇਰਾ ਬਚਪਨ ਤੋਂ ਹੀ ਥੀਮ ਇਹ ਸੀਗਾ, ਕਿਉਂਕਿ ਮੇਰੇ ਦਾਦਾ ਜੀ ਕਵਾਲੀ ਕਰਦੇ ਹੁੰਦੇ ਸੀ ਅਤੇ ਸਾਡੇ ਘਰ ਵਿੱਚ ਸਾਜ਼ ਹੁੰਦੇ ਸੀ, ਅਤੇ ਜਿਹੜੇ ਮੇਰੇ ਖਿਡੌਣੇ ਸੀਗੇ ਉਹ ਸਾਜ਼ ਹੀ ਹੁੰਦੇ ਸੀਗੇ, ਚਾਹੇ ਤਬਲਾ ਲਾ ਲਓ, ਚਾਹੇ ਢੋਲਕ ਲਾ ਲਓ, ਚਾਹੇ ਹਾਰਮੋਨੀਅਮ ਲਾ ਲਓ। ਮੇਰੇ ਯਾਨੀ ਕਿ ਸਾਜ਼ ਵੀ ਜਿਹੜੇ ਆ, ਖਿਡੌਣੇ ਵੀ ਆ, ਉਹ ਸਾਜ਼ ਰਹੇ ਆ। ਅਤੇ ਉਸ ਤੋਂ ਬਾਅਦ ਮੈਂ ਸਕੂਲ ਦੇ ਵਿੱਚ ਗਿਆ, ਸਕੂਲ ਵਿੱਚ ਵੀ ਪੜ੍ਹਿਆ। ਜਦੋਂ ਹੋਸ਼ ਸੰਭਾਲੀ ਤਾਂ ਸਕੂਲ ਟਾਈਮ ਵੀ ਮੈਨੂੰ ਸਭ ਤੋਂ ਜ਼ਿਆਦਾ ਮਿਊਜ਼ਿਕ ਨਾਲ ਹੀ ਯਾਨੀ ਕਿ ਲਗਾਵ ਸੀ, ਅਤੇ ਮੇਰਾ ਥੀਮ ਹੀ ਇਹ ਸੀਗਾ ਕਿ ਮੈਂ ਮਿਊਜ਼ਿਕ ਇੱਕ ਮਿਊਜੀਸ਼ਨ ਬਣਨਾ। ਔਰ ਮਿਊਜੀਸ਼ਨ ਦੇ ਬਣਨ ਦੇ ਨਾਲ ਨਾਲ ਮੈਂ ਕਾਲਜ ਵਿੱਚ ਮਿਊਜ਼ਿਕ ਵੀ ਰੱਖਿਆ। ਮੇਰੇ ਸਰ ਸੀਗੇ ਰਘਵੀਰ ਸਿੰਘ ਸਰ ਸੀ, ਰੰਧਾਵਾ ਮਸੰਦਾ ਸਕੂਲ ਹੈ ਜੀ, ਮੇਰੇ ਪਿੰਡ ਤੋਂ ਨਾਲ ਹੀ ਆ। ਮੇਰਾ ਪਿੰਡ ਹੈ ਜੀ ਚੱਕ ਜਿੰਦਾ, ਜ਼ਿਲ੍ਹਾ ਜਲੰਧਰ, ਅਤੇ ਉਸ ਤੋਂ ਦੋ ਤਿੰਨ ਕਿਲੋਮੀਟਰ 'ਤੇ ਮੇਰਾ ਸਕੂਲ ਸੀਗਾ ਰੰਧਾਵਾ ਮਸੰਦਾ, ਉੱਥੇ ਰਘਵੀਰ ਸਿੰਘ ਸਰ ਸੀ, ਉਹਨਾਂ ਕੋਲ ਮਿਊਜ਼ਿਕ ਵੀ ਰੱਖਿਆ। ਔਰ ਉਸ ਤੋਂ ਬਾਅਦ ਮੈਂ D A V college professor Narang ਸਾਹਿਬ, ਬਹੁਤ ਸਾਰੇ ਲੋਕ ਜਾਣਦੇ ਉਹਨਾਂ ਨੂੰ ਵੀ, ਅਤੇ ਉਹਨਾਂ ਕੋਲ ਵੀ ਫਿਰ ਮੈਂ ਮਿਊਜ਼ਿਕ ਦੀ ਤਾਲੀਮ ਲਈ। ਉਸ ਤੋਂ ਬਾਅਦ ਮੇਰੇ ਗੁਰੂ ਜੀ ਸ਼੍ਰੀ ਬਲਵਿੰਦਰ ਬਿੰਦਰੀ ਜੀ, ਉਹਨਾਂ ਕੋਲ ਮੈਂ ਬਕਾਇਦਾ ਉਹਨਾਂ ਨਾਲ ਗੁਰ ਧਾਰਨਾ ਕੀਤੀ। ਉਹ ਮੇਰੇ ਗੁਰੂ ਜੀ ਆ ਸਵਰਗਵਾਸੀ ਸ਼੍ਰੀ ਬਲਵਿੰਦਰ ਬਿੰਦਰੀ ਜੀ, ਉਹਨਾਂ ਕੋਲ ਵੀ ਮੈਂ ਪ੍ਰੋਪਰ ਸਿੱਖਿਆ। ਉਸ ਤੋਂ ਬਾਅਦ ਸਿੰਗਰ ਸੀਗਾ ਜੀ ਸੁਖਵਿੰਦਰ ਪੰਛੀ, ਪੰਡ ਪੰਜਾਬੀ ਇੰਡਸਟਰੀ ਵਿੱਚ ਮੈਂ ਉਹਨਾਂ ਦੇ ਨਾਲ ਸਭ ਤੋਂ ਪਹਿਲਾਂ ਕੰਮ ਕੀਤਾ। ਅਤੇ ਉਸ ਤੋਂ ਬਾਅਦ ਵੱਡੇ ਭਾਜੀ ਮਨਮੋਹਨ ਵਾਰਸ, ਕਮਲ ਹੀਰ, ਅਤੇ ਉਹਨਾਂ ਨਾਲ ਮੈਂ ਸਟਾਰਟ ਕੀਤਾ ਪੰਜਾਬੀ ਇੰਡਸਟਰੀ ਵਿੱਚ ਕੰਮ ਕਰਨਾ, ਅਤੇ ਉਹਨਾਂ ਵੱਲੋਂ ਬਹੁਤ ਸਾਰਾ ਮੈਨੂੰ ਸਹਿਯੋਗ ਵੀ ਮਿਲਿਆ, ਹੁਣ ਤੱਕ ਵੀ ਮਿਲਦਾ ਆ, ਅਤੇ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਔਰ ਉਹਨਾਂ ਦੇ ਨਾਲ ਹੀ ਮੈਂ ਸਭ ਤੋਂ ਪਹਿਲਾਂ ਦੋ ਹਜ਼ਾਰ ਵਿੱਚ Canada America ਦਾ ਮੇਰਾ ਟੂਰ ਲੱਗਾ, ਅਤੇ ਨਾਲ ਨਾਲ ਮੈਂ ਆਪਣਾ ਤਬਲਾ ਉਹਨਾਂ ਨਾਲ ਪਲੇਅ ਕੀਤਾ ਕਾਫੀ ਦੇਰ, ਅਤੇ ਉਹਨਾਂ ਦੇ ਗਰੁੱਪ 'ਚ ਕਾਫੀ ਇੰਸਟਰੂਮੈਂਟ ਮੈਂ ਪਲੇਅ ਕੀਤੇ, ਜਿਵੇਂ ਕਿ ਡਰਮ, ਓਕਟੋਪੈਡ, ਢੋਲ, ਕੋਂਗੋ, ਢੋਲਕ, ਸਾਰੇ ਇੰਸਟਰੂਮੈਂਟ ਉਹਨਾਂ ਦੇ ਗਰੁੱਪ 'ਚ ਪਲ ਪਲੇਅ ਕੀਤੇ ਵੱਡੇ ਭਾਜੀ ਮਨਮੋਹਨ ਵਾਰਸ ਜੀ ਉਹਨਾਂ ਦੇ। ਔਰ ਮੈਂ ਅੱਜ ਮੇਰਾ ਯਾਨੀ ਕਿ ਗੱਲ ਕਰਨ ਦਾ ਥੀਮ ਇਹ ਸੀਗਾ ਕਿ ਜਿਸ ਤਰ੍ਹਾਂ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ ਜ਼ਿੰਦਗੀ ਵਿੱਚ, ਮੇਰੇ ਨਾਲ ਵੀ ਉਹੀ ਕੁਛ ਹੋਇਆ। ਅਤੇ ਹੁਣ ਤੁਸੀਂ ਦੇਖਿਆ ਹੋਣੀਆਂ ਮੇਰੀਆਂ ਪਿਛਲੀਆਂ ਵੀਡੀਓ ਵੀ ਕਿ ਮੈਂ ਇਸ ਟਾਈਮ auto ਚਲਾ ਰਿਹਾ, ਅਤੇ ਮੇਰਾ auto ਚਲਾਉਣ ਦਾ ਮਤਲਬ ਇਹ ਸੀਗਾ ਕਿ ਦੇਖੋ, ਕਰੋਨਾ ਕਾਲ 'ਚ ਯਾਨੀ ਕਿ ਲੋਕਡਾਊਨ ਦੇ ਵਿੱਚ ਸਭ ਲੋਕਾਂ ਦੇ ਕੰਮਕਾਰ ਬੰਦ ਹੋ ਗਏ ਸੀ। ਖਾਸ ਕਰਕੇ ਸਾਡੀ ਲਾਈਨ ਜਿਹੜੀ ਮਿਊਜੀਸ਼ੀਅਨ ਵਰਗ ਆ ਜਾਂ ਛੋਟੇ ਲੈਵਲ ਦੇ ਕਲਾਕਾਰ ਆ, ਉਹਨਾਂ ਦੇ ਕੰਮ ਬਿਲਕੁਲ ਬੰਦ ਹੋ ਗਏ ਸੀ, ਕਿਉਂਕਿ ਸਾਡ ਅਸੀਂ ਹੋਰ ਕੋਈ ਕਦੀ ਕੰਮ ਹੀ ਨਹੀਂ ਕੀਤਾ, ਕਿਉਂਕਿ ਸਾਡੀ ਰੋਟੀ ਰੋਜੀ, ਸਾਡਾ ਪਰਿਵਾਰ ਇਸ ਚੀਜ਼ ਨਾਲ ਹੀ ਪਲਦਾ ਸੀਗਾ। ਅਤੇ ਆਪਣੀ ਮਿਊਜ਼ਿਕ ਦੀ ਵਜ੍ਹਾ ਦੇ ਨਾਲ ਜਾਂ ਆਪਣੇ ਸੰਗੀਤ ਦੀ ਵਜ੍ਹਾ ਦੇ ਨਾਲ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਕਿ ਮੈਂ ਜਦੋਂ ਹੋਸ਼ ਸੰਭਾਲੀ, ਮੇਰੀਆਂ ਖੁਦ ਦੀਆਂ ਦੋ ਭੂਆ ਸੀਗੀਆਂ ਵਿਆਹਣ ਵਾਲੀਆਂ, ਅਤੇ ਇਸੇ ਹੀ ਮਿਊਜ਼ਿਕ ਦੇ ਨਾਲ ਹੀ ਮੈਂ ਪ੍ਰੋਗਰਾਮ ਕਰਕੇ ਉਹਨਾਂ ਦੇ ਵਿਆਹ ਕੀਤੇ। ਉਸ ਤੋਂ ਬਾਅਦ ਮੇਰੀਆਂ ਤਿੰਨ ਸਿਸਟਰ ਸੀਗੀਆਂ, ਇਸੇ ਹੀ ਮਿਊਜ਼ਿਕ ਦੇ ਨਾਲ ਮੈਂ ਸ਼ੋਅ ਕਰਕੇ ਵੱਡੇ ਭਾਅ ਜੀ ਉਹਨਾਂ ਨਾਲ, ਮਨਮੋਹਨ ਵਾਰਿਸ ਜੀ ਉਹਨਾਂ ਨਾਲ ਜਾਂ ਹੋਰ ਜਿਹੜੇ ਜਿੰਨੇ ਵੀ ਵੱਡੇ ਵੱਡੇ ਆਰਟਿਸਟ ਆ ਪੰਜਾਬ ਦੇ, ਉਹਨਾਂ ਨਾਲ ਕੰਮ ਕਰਕੇ ਆਪਣੀ ਸਿਸਟਰ ਦੇ ਵਿਆਹ ਕੀਤੇ। ਉਸ ਤੋਂ ਬਾਅਦ ਮੇਰੇ ਮੰਮੀ, ਉਹਨਾਂ ਨੂੰ ਬਲੱਡ ਕੈਂਸਰ ਹੋ ਗਿਆ ਸੀਗਾ ਜੀ, ਅਤੇ ਕਾਫੀ ਉਹ ਪ੍ਰੋਬਲਮ 'ਚ ਸੀਗੇ ਅਤੇ ਉਹਨਾਂ ਦਾ ਮੈਂ ਇਲਾਜ ਕਰਾਇਆ, ਉਹਨਾਂ ਦਾ ਵੀ ਉਹਨਾਂ ਦੀ ਡੈਥ ਹੋ ਗਈ, ਉਹ ਨਹੀਂ ਮੈਂ ਬਚਾ ਸਕਿਆ, ਪਰ ਉਹਨਾਂ 'ਤੇ ਵੀ ਮੈਂ ਕਾਫੀ ਪੈਸੇ ਲਾਏ ਸਿਰਫ ਅਤੇ ਸਿਰਫ ਮਿਊਜ਼ਿਕ ਦੇ ਨਾਲ। ਅਤੇ ਜਿਹੜਾ ਕਰੋਨਾ ਕਾਲ ਹੈ, ਲੋਕਡਾਊਨ ਨੇ ਇੰਨਾ ਕੁ ਸਾਡਾ ਮੰਦਾ ਹਾਲ ਕਰ ਦਿੱਤਾ, ਕਿਉਂਕਿ ਅਸੀਂ ਹੋਰ ਕੋਈ ਕੰਮ ਆਉਂਦਾ ਨਹੀਂ ਸੀਗਾ ਅਤੇ ਸਿਰਫ ਮੈਨੂੰ auto ਚਲਾਉਣਾ ਆਉਂਦਾ ਸੀ, ਅਤੇ ਫਿਰ ਮੈਂ auto ਰੈਂਟ 'ਤੇ ਲਿਆ ਅਤੇ ਮੈਂ auto ਚਲਾ ਰਿਹਾ, ਹੁਣ ਵੀ auto ਚਲਾ ਰਿਹਾ ਅਤੇ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ। ਹੁਣ ਮੇਰੀਆਂ ਖੁਦ ਦੀਆਂ ਤਿੰਨ ਬੇਟੀਆਂ ਆ, ਇੱਕ ਮੇਰਾ ਬੇਟਾ ਹੈ, ਮੇਰੀ ਵਾਈਫ ਆ, ਪੰਜ ਜੀਅ ਮੇਰੇ ਘਰ ਦੇ ਆ। ਉਹ ਪੰਜ ਦੇ ਪੰਜ ਹੀ ਮੇਰੇ 'ਤੇ ਡਿਪੈਂਡ ਆ, ਕਿਉਂਕਿ ਬੱਚੇ ਮੇਰੇ ਹਾਲੇ ਪੜ੍ਹਦੇ ਆ ਅਤੇ ਮੈਂ ਸਿਰਫ ਇਹ ਮਿਊਜ਼ਿਕ ਦਾ ਹੀ ਕੰਮ ਆਉਂਦਾ, ਅਤੇ ਪਰ ਮੈਂ ਹੁਣ auto ਚਲਾ ਕੇ ਉਹਨਾਂ ਦਾ ਗੁਜ਼ਾਰਾ ਕਰ ਰਿਹਾ। ਅਤੇ ਜਿੰਨੇ ਵੀ ਮੇਰੇ ਦਰਸ਼ਕ ਦੇਖ ਰਹੇ ਆ ਜਾਂ ਸਰੋਤੇ ਮੇਰੇ ਭਰਾ ਮੈਨੂੰ ਦੇਖ ਰਹੇ ਆ ਰੈੱਡ ਬਾਕਸ ਜ਼ੋਨ ਨਿਊਜ਼ ਦੇ ਰਾਹੀਂ, ਉਹਨਾਂ ਨੂੰ ਮੈਂ ਇਹ ਗੱਲ ਕਹੂੰਗਾ ਕਿ ਉਤਰਾਅ ਚੜ੍ਹਾਅ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ, ਕਦੀ ਵੀ ਹਾਰਨਾ ਨਹੀਂ ਚਾਹੀਦਾ। ਠੀਕ ਆ, ਮਿਹਨਤ ਕਰੋ, ਚਾਹੇ ਕੋਈ ਵੀ ਕੰਮ ਆ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਅਤੇ ਮੈਂ ਸਾਰਿਆਂ ਨੂੰ ਇਹੀ ਕਹੂੰਗਾ, ਮੇਰੇ ਨਾਲ ਦੇ ਵੀ ਹੋਰ ਵੀ ਬਹੁਤ ਮਿਊਜੀਸ਼ੀਅਨ ਹੋ ਗਏ ਜਿਹੜੇ ਵਿਚਾਰੇ ਗੱਲ ਤਾਂ ਕਰਨਾ ਚਾਹੁੰਦੇ ਆ, ਉਹ ਅੱਗੇ ਨਹੀਂ ਆਉਂਦੇ, ਪਤਾ ਨਹੀਂ ਕਿਸ ਗੱਲੋਂ ਨਹੀਂ ਆਉਂਦੇ। ਮੈਂ ਉਹਨਾਂ ਨੂੰ ਕਹਿੰਦਾ ਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਚਾਹੇ ਉਹ auto ਚਲਾਉਣਾ ਆ, ਚਾਹੇ ਕਿਸੇ ਨਾਲ ਦਿਹਾੜੀ ਕਰਨਾ ਆ, ਚਾਹੇ ਫੈਕਟਰੀ ਆ, ਮਿਹਨਤ ਕਰੋ, ਮਿਹਨਤ ਵਿੱਚ ਕੋਈ ਡਰ ਨਹੀਂ। ਬਸ ਇਹ ਆ, ਨਸ਼ਿਆਂ ਤੋਂ ਦੂਰ ਰਹੋ ਅਤੇ ਹੇਰਾ ਫੇਰੀ ਤੋਂ ਦੂਰ ਰਹੋ, ਮਿਹਨਤ ਕਰੋ, ਮਿਹਨਤ ਦੇ ਨਾਲ ਆਪਣੇ ਪਰਿਵਾਰ ਨੂੰ ਪਾਲੋ। ਜਿਵੇਂ ਕਿ ਮੈਂ, ਬੜੇ ਲੋਕ ਮੈਨੂੰ ਜਾਣਦੇ ਆ, Canada, America, Australia, New Zealand ਬੜੇ ਟੂਰ ਲਾਏ ਆ ਮੈਂ, ਪਰ ਮੈਂ ਹੁਣ auto ਚਲਾ ਰਿਹਾ। ਕਈ ਲੋਕ ਮੈਨੂੰ ਕਹਿੰਦੇ, ਯਾਰ ਤੂੰ ਇੰਨੇ ਵੱਡੇ ਵੱਡੇ ਕਲਾਕਾਰਾਂ ਨਾਲ ਕੰਮ ਕੀਤਾ, ਵੱਡੇ ਵੱਡੇ ਟੂਰ ਕੀਤੇ ਅਤੇ ਤੂੰ ਪੈਸਾ ਸਾਂਭਿਆ ਨਹੀਂ। ਪੈਸੇ ਸਾਂਭਣ ਦੀ ਗੱਲ ਮੈਂ ਤੁਹਾਨੂੰ ਦੱਸ ਦਿੱਤੀ ਆ ਕਿ ਕਿਉਂਕਿ ਮੈਂ ਬਚਪਨ ਤੋਂ ਹੋਸ਼ ਸੰਭਾਲੀ ਆ, ਮੇਰੇ 'ਤੇ ਜ਼ਿੰਮੇਵਾਰੀਆਂ ਹੀ ਇੰਨੀਆਂ ਕੁ ਸੀ, ਮੈਂ ਪੈਸਾ ਨਹੀਂ ਸਾਂਭ ਸਕਿਆ। ਔਰ ਜਿਹੜਾ ਮਿਊਜੀਸ਼ੀਅਨ ਵਰਗ ਆ, ਇਹ ਸਾਡੀ ਸੇਵਿੰਗ ਹੋ ਵੀ ਨਹੀਂ ਸਕਦੀ ਕਦੀ, I think, ਕਿਉਂਕਿ ਸਾਨੂੰ ਪਰ ਡੇ ਕਦੀ ਵੀ ਪੇਮੈਂਟ ਨਹੀਂ ਮਿਲਦੀ ਜਾਂ ਮੰਥਲੀ ਪੇਮੈਂਟ ਨਹੀਂ ਮਿਲਦੀ, ਪਰ ਪ੍ਰੋਗਰਾਮ ਮਿਲਦੀ ਆ, ਅਤੇ ਉਹ ਜਿੰਨੇ ਕੁ ਅਸੀਂ ਲਿਆਉਂਦੇ ਹਾਂ ਉਨੇ ਕੁ ਸਾਡੇ ਆਲਰੇਡੀ ਪਹਿਲਾਂ ਹੀ ਖਰਚੇ ਹੋਏ ਹੁੰਦੇ ਆ, ਬੱਚਿਆਂ ਦੇ ਖਰਚੇ ਆ ਜਾਂ ਹੋਰ ਪਰਿਵਾਰ ਦੇ ਖਰਚੇ ਆ ਜਾਂ ਕੋਈ ਵੀ ਭੈਣ ਭਰਾ ਆ ਗਿਆ ਜਾਂ ਕੋਈ ਦੁੱਖ ਸੁੱਖ ਆ ਗਿਆ, ਉਹ ਸਾਰੇ ਖਰਚੇ ਸਾਨੂੰ ਖੁਦ ਦੇਖਣੇ ਪੈਂਦੇ ਆ। ਜਿਵੇਂ ਕਿ ਮੈਂ ਆਪਣੇ ਪਰਿਵਾਰ 'ਚ ਸਭ ਤੋਂ ਵੱਡਾ ਸੀਗਾ ਅਤੇ ਮੇਰੇ 'ਤੇ ਹੀ ਜ਼ਿੰਮੇਵਾਰੀਆਂ ਸੀ, ਹੁਣ ਵੀ ਮੇਰੇ 'ਤੇ ਸਾਰੀਆਂ ਜ਼ਿੰਮੇਵਾਰੀਆਂ ਮੇਰੇ 'ਤੇ ਆ। ਵੱਡੀ ਬੇਟੀ ਮੇਰੀ ਪਲੱਸ ਟੂ ਉਹਨੇ ਕਲੀਅਰ ਕੀਤੀ ਆ, ਹੁਣ ਕੰਪਿਊਟਰ ਦਾ ਡਿਪਲੋਮਾ ਕਰ ਰਹੀ ਆ, ਕਿਉਂਕਿ ਉਹਨਾਂ ਦਾ ਜ਼ਿੰਮੇਵਾਰੀ ਵੀ ਮੇਰੇ ਸਿਰ 'ਤੇ ਆ। ਮੇਰੀਆਂ ਹੋਰ ਦੋ ਬੇਟੀਆਂ, ਤਿੰਨ ਬੇ- ਬੇਟੀਆਂ ਮੇਰੀਆਂ, ਇੱਕ ਬੇਟਾ, ਉਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਆ। ਅਤੇ ਬਸ ਮੈਂ ਇਹੀ ਕਹਿੰਦਾ ਕਿ ਜ਼ਿੰਦਗੀ 'ਚ ਕਦੀ ਵੀ ਘਬਰਾਉਣਾ ਨਹੀਂ ਚਾਹੀਦਾ, ਚਾਹੇ ਤੁਸੀਂ auto ਚਲਾਓ, ਚਾਹੇ ਤੁਸੀਂ ਕੋਈ ਮਿਹਨਤ ਕਰੋ, ਮਿਹਨਤ ਦਾ ਕੋਈ ਡਰ ਨਹੀਂ। ਅਤੇ ਜਿੰਨੇ ਮੇਰੇ ਵੀਰ ਦਰਸ਼ਕ ਦੇਖ ਰਹੇ ਆ, ਸਾਰਿਆਂ ਨੂੰ, ਸਰੋਤਿਆਂ ਨੂੰ ਮੇਰੀ ਇਹੀ ਅਪੀਲ ਆ ਕਿ ਪਲੀਜ਼ ਤੁਸੀਂ ਵੱਧ ਤੋਂ ਵੱਧ ਸਾਨੂੰ ਕਮੈਂਟ ਕਰੋ ਔਰ REDBOX NEWS ਨੂੰ ਦੇਖੋ। ਅਤੇ ਮੈਂ ਤੁਹਾਡਾ ਮੰਗੀ ਸਹੋਤਾ, ਅਤੇ ਮੈਂ ਆਪਣੇ ਸਾਰੇ ਮਿਊਜ਼ੀਸ਼ੀਅਨ ਵਰਗ ਦੇ ਲੋਕਾਂ ਨੂੰ ਵੀ ਇਹੀ ਰਿਕੁਐਸਟ ਵਾਰ-ਵਾਰ ਕਰਦਾ ਕਿ ਪਲੀਜ਼ ਮਿਹਨਤ ਦਾ ਕੋਈ ਡਰ ਨਹੀਂ, ਮਿਹਨਤ ਕਰੋ, ਰੱਜ ਕੇ ਕਰੋ ਅਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ ਅਤੇ ਨਸ਼ਿਆਂ ਤੋਂ ਦੂਰ ਰਹੋ। Thank you ਜੀ, ਸਤਿ ਸ਼੍ਰੀ ਅਕਾਲ। ਅਤੇ ਸਭ ਤੋਂ ਪਹਿਲਾਂ ਫਿਰ ਮੈਂ thanks ਕਰਦਾ REDBOX zone news the. Thank you ਭਾਜੀ।